ਸਤਿ ਸ਼੍ਰੀ ਅਕਾਲ ਜੀ, Swag Punjab T V YouTube channel ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵੇਲੇ ਦੀ ਖਾਸ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਕੱਲ ਵਿਸਾਖੀ ਸੀ, ਤਾਂ ਕੱਲ ਵਿਸਾਖੀ ਮੌਕੇ ਗੁਰਦੁਆਰਾ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਸਰਬਜੀਤ ਸਿੰਘ ਖਾਲਸਾ, ਜੋ ਕਿ ਐਮਪੀ ਹਨ, ਉਹਨਾਂ ਨੇ ਇੱਕ ਵੱਡਾ ਐਲਾਨ ਕੀਤਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਪੰਜਾਬ ਦਾ ਸੀਐਮ ਬਣਾਇਆ ਜਾਵੇਗਾ ਅਤੇ ਉਹਨਾਂ ਨੇ ਹੋਰ ਵੀ ਕਈ ਵੱਡੇ ਖੁਲਾਸੇ ਇਸ ਇੱਥੇ ਮੌਕੇ ਤੇ ਕੀਤੇ। ਤਾਂ ਆਓ ਦੇਖੋ ਤੁਸੀਂ ਵੀਡੀਓ, ਤੇ ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀਡੀਓ ਲਾਈਕ ਕਰਨਾ ਤੇ ਸ਼ੇਅਰ ਕਰਨਾ, ਤੇ ਤੁਸੀਂ ਇਸ ਮਾਮਲੇ ਬਾਰੇ ਕੀ ਸੋਚਦੇ ਹੋ, ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਲਿਖ ਕੇ ਜਾਣਾ। ਓਨੇ ਸਮੇਂ ਤੱਕ ਲਈ ਦੇਖਦੇ ਰਹਿਣਾ Swag Punjab Tv.
ਬੋਲਣ ਤੋਂ ਪਹਿਲਾਂ ਮੈਂ ਸਰਦਾਰ ਚਰਨਦੀਪ ਸਿੰਘ ਭਿੰਡਰ ਹੋਣਾਂ ਨੂੰ ਕਹੂੰਗਾ ਕਿ ਉਹ ਜੈਕਾਰੇ ਲਾਉਣ ਤਾਂ ਕਿ ਸੰਗਤ ਦੇ ਵਿੱਚ ਇੱਕ ਜੋਸ਼ ਭਰਿਆ ਜਾ ਸਕੇ। ਬੋਲੇ ਸੋ ਨਿਹਾਲ। ਸ਼ਹੀਦ ਭਾਈ ਬੇਅੰਤ ਸਿੰਘ ਜੀ ਜਿੰਦਾਬਾਦ। ਸ਼ਹੀਦ ਭਾਈ ਬੇਅੰਤ ਸਿੰਘ ਜੀ ਜਿੰਦਾਬਾਦ। ਮੈਂਬਰ ਪਾਰਲੀਮੈਂਟ ਸਰਬਜੀਤ ਸਿੰਘ ਜੀ ਖਾਲਸਾ।
ਦਮਦਮਾ ਸਾਹਿਬ ਦੀ ਪਵਿੱਤਰ ਧਰਤੀ ਤੇ ਇਕੱਠੀ ਹੋਈ ਸਾਧ ਸੰਗਤ, ਵਿਸਾਖੀ ਦੇ ਦਿਹਾੜੇ ਤੇ ਤੇ ਖਾਲਸਾ ਸਾਜਨਾ ਦਿਵਸ ਤੇ ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਦੋ ਸਾਲ ਹੋਣ ਵਾਲੇ ਐ, ਕਈ ਸਿੰਘਾਂ ਨੂੰ ਤਾਂ ਦੋ ਸਾਲ ਤੋਂ ਵੱਧ ਸਮਾਂ ਵੀ ਹੋ ਗਿਆ, ਅੰਮ੍ਰਿਤਪਾਲ ਨੂੰ ਦੋ ਸਾਲ ਹੋਣ ਵਾਲੇ ਐ। ਐਨਐਸਏ ਦੇ ਕੇਸ ਵਿੱਚ ਬੰਦ ਸੀ। ਬਾਕੀ ਵੀ ਜਿਹੜੇ ਬੇਦੋਸ਼ੇ, ਮੈਂ ਤਾਂ ਕਹਿੰਦਾ ਇਹ ਸਾਰੇ ਬੇਦੋਸ਼ੇ ਐ। ਸਾਧ ਸੰਗਤ, ਇਹਨਾਂ ਨੇ ਕੀ ਕੀਤਾ? ਸਿਰਫ ਸਿੱਖ ਕੌਮ ਨੂੰ ਜਗਾਇਆ ਤੇ ਨਸ਼ਿਆਂ ਤੋਂ ਦੂਰ ਕੀਤਾ, ਆਪਣੀ ਹੋਂਦ ਦਾ ਅਹਿਸਾਸ ਕਰਾਇਆ। ਪਰ ਸਾਧ ਸੰਗਤ ਜੀ, ਜਿਹੜਾ ਸਿੱਖ ਕੌਮ ਨੂੰ ਜਗਾਉਣ ਦੀ ਕੋਸ਼ਿਸ਼ ਕਰਦਾ ਹੈ, ਸਿੱਖਾਂ ਨੂੰ ਨਸ਼ਿਆਂ ਤੋਂ ਦੂਰ ਕਰਦਾ ਹੈ, ਗੁਰੂ ਨਾਲ ਜੋੜਦਾ ਹੈ, ਉਹ ਹਮੇਸ਼ਾ ਹੀ ਸੈਂਟਰ ਦੀਆਂ ਨਜ਼ਰਾਂ ਦੇ ਵਿੱਚ ਹੁੰਦਾ ਹੈ। ਇਸੇ ਗੱਲ ਕਰਕੇ ਜਿੰਨੇ ਵੀ ਸਿੰਘ ਆਪਣੇ ਮੁੰਡੇ ਅੰਮ੍ਰਿਤਪਾਲ ਦੇ ਨਾਲ ਸੀਗੇ ਤੇ ਅੰਮ੍ਰਿਤਪਾਲ ਨੂੰ ਸਾਰਿਆਂ ਨੂੰ ਐਨਐਸਏ ਲਾ ਕੇ ਡਿਬਰੂਗੜ੍ਹ ਅਸਾਮ ਭੇਜਤਾ। ਬਾਕੀ ਸਿੰਘ ਤਾਂ ਆ ਗਏ, ਪਰ ਹੁਣ ਅੰਮ੍ਰਿਤਪਾਲ ਸਿੰਘ ਦੀ ਵੀ ਵਾਪਸੀ ਹੈ ਮੇਰੇ ਖਿਆਲ ਨਾਲ ਬਾਈ ਤਰੀਕ ਨੂੰ। ਪਰ ਸਾਧ ਸੰਗਤ ਜੀ, ਅਸੀਂ ਮੈਂ ਜਿਹੜੇ ਬਾਕੀ ਸਿੰਘ ਆਏ ਐ ਉਹਨਾਂ ਬਾਰੇ ਪਤਾ ਕੀਤਾ ਸੀ ਵੀ ਇਹ ਮਿਲਣ ਦੇ ਦੇਣ, ਪਰ ਸਾਧ ਸੰਗਤ ਨਹੀਂ, ਇਹ ਮਿਲਣ ਨਹੀਂ ਦੇ ਰਹੇ ਕਿਸੇ ਨੂੰ ਜੇਲ੍ਹਾਂ ਦੇ ਵਿੱਚ। ਇਹ ਧੱਕਾ ਹੋ ਰਿਹਾ ਆਪਣੇ ਨਾਲ। ਇਹੀ ਗੱਲਾਂ ਅੰਮ੍ਰਿਤਪਾਲ ਮਹਿਸੂਸ ਕਰਾਉਂਦਾ ਸੀ ਤੁਹਾਨੂੰ ਵੀ ਕਿਵੇਂ ਸਰਕਾਰ ਸਾਡੇ ਨਾਲ ਧੱਕਾ ਕਰਦੀ ਹੈ। ਦੋ ਸਾਲ ਹੋ ਗਏ, ਵਿੱਚ ਕਈ ਸਿੰਘ ਐਸੇ ਵੀ ਹੈ ਜਿਨ੍ਹਾਂ ਦੀਆਂ ਨੌਕਰੀਆਂ ਸੀ, ਸਰਕਾਰੀ ਨੌਕਰੀਆਂ ਵੀ ਸੀ, ਉਹ ਨੌਕਰੀਆਂ ਵੀ ਗਈਆਂ। ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ ਵੀ ਉਹਨਾਂ ਨੂੰ, ਮੁੰਡਿਆਂ ਨੂੰ ਸਾਰਿਆਂ ਨੂੰ ਰਿਲੀਜ਼ ਕਰਕੇ ਤੇ ਉਹਨਾਂ ਦੀਆਂ ਨੌਕਰੀਆਂ ਵਾਪਸ ਕੀਤੀਆਂ ਜਾਣ। ਬਾਕੀ ਸਾਧ ਸੰਗਤ ਜੀ, ਜਿਹੜਾ ਸੁਖਬੀਰ ਬਾਦਲ ਦੁਬਾਰਾ ਅਕਾਲੀ ਦਲ ਦਾ ਪ੍ਰਧਾਨ ਬਣਿਆ ਹੈ, ਤੁਸੀਂ ਸੁਣਿਆ ਹੋਣਾ, ਮੈਂ ਪਹਿਲਾਂ ਵੀ ਕਿਹਾ ਸੀ ਬਈ ਸੁਖਬੀਰ ਬਾਦਲ ਅਕਾਲੀ ਦਲ ਦਾ ਪ੍ਰਧਾਨ ਨਹੀਂ ਹੈ, ਇੱਕ ਇਹੋ ਜਿਹੇ ਟੋਲੇ ਦਾ ਪ੍ਰਧਾਨ ਹੈ ਜਿਹੜਾ ਨਾ ਤਾਂ ਉਹਨਾਂ ਦੇ ਵਿੱਚ, ਮਨਾਂ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਇੱਜ਼ਤ ਹੈ, ਅਦਬ ਹੈ, ਸਤਿਕਾਰ ਹੈ, ਤੇ ਨਾ ਹੀ ਸ੍ਰੀ ਅਕਾਲ ਤਖਤ ਸਾਹਿਬ ਦਾ। ਉਹਨਾਂ ਨੇ ਸੁਖਬੀਰ ਦੀ ਚੋਣ ਕਰਨੀ ਜ਼ਿਆਦਾ ਜ਼ਰੂਰੀ ਸਮਝੀ ਬਲਕਿ ਕਿ ਅਕਾਲ ਤਖਤ ਸਾਹਿਬ ਤੋਂ ਹੋਏ ਹੁਕਮ ਦੇ। ਅਸਲ ਵਿੱਚ ਤਾਂ ਉਹ ਕਮੇਟੀ ਦਾ ਗਠਨ ਕੀਤਾ ਸੀ, ਕਮੇਟੀ ਨੇ ਭਰਤੀ ਕਰਨੇ ਸੀ, ਉਸ ਤੋਂ ਬਾਅਦ ਡੈਲੀਗੇਟ ਬਣਨੇ ਸੀ, ਉਸ ਤੋਂ ਬਾਅਦ ਪ੍ਰਧਾਨ ਦੀ ਚੋਣ ਹੋਣੀ ਸੀ। ਪਰ ਜੇ ਉਸ ਵੇ ਨਾਲ ਚੱਲਦੇ, ਤਰੀਕੇ ਨਾਲ ਚੱਲਦੇ, ਫਿਰ ਤਾਂ ਪ੍ਰਧਾਨ ਕੋਈ ਹੋਰ ਬਣਦਾ। ਸੁਖਬੀਰ ਦੇ ਹੱਥੋਂ ਪ੍ਰਧਾਨਗੀ ਜਾਂਦੀ ਸੀ। ਇਹਨੇ ਆਪ ਪ੍ਰਧਾਨ ਬਣਨ ਵਾਸਤੇ ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਬਦਲਿਆ। ਤੁਸੀਂ ਇਹ ਦੇਖੋ ਵੀ ਇਹਨਾਂ ਦੀ ਸੋਚ ਕਿੱਥੇ ਹੈ। ਇਹਨਾਂ ਨੂੰ ਸਿਰਫ ਕੁਰਸੀ ਚਾਹੀਦੀ ਹੈ, ਇਹਨਾਂ ਦੇ ਮਨ 'ਚ ਅਕਾਲ ਤਖਤ ਸਾਹਿਬ ਦਾ ਜਾਂ ਉੱਥੇ ਦੇ ਜਥੇਦਾਰ ਦਾ ਕੋਈ ਅਦਬ ਸਤਿਕਾਰ ਨਹੀਂ ਹੈ, ਕੋਈ ਇੱਜ਼ਤ ਨਹੀਂ ਹੈ।
ਸਾਧ ਸੰਗਤ ਜੀ, ਜਿਹੜਾ ਇਹ ਪ੍ਰਧਾਨ ਬਣਿਆ ਉਹ ਟੋਲਾ ਹੈ ਜਿਹਦਾ ਨਾਂ ਸੁਖਬੀਰ ਬਿਨਾਂ ਸਰਦਾ ਹੈ ਤੇ ਨਾ ਸੁਖਬੀਰ ਦਾ ਉਹਨਾਂ ਬਿਨਾਂ ਸਰਦਾ ਹੈ। ਕਹਿਣ ਨੂੰ ਤਾਂ ਸਰਦਾਰ ਸੰਗਤ ਜੀ ਇਹ ਕਹਿੰਦੇ ਆ ਬਈ ਛੱਬੀ ਲੱਖ ਭਰਤੀ ਹੋਈ ਹੈ। ਸਾਧ ਸੰਗਤ, ਐਮਸੀ ਤਾਂ ਇਹਨਾਂ ਦੇ ਦੋ ਨਹੀਂ ਜਿੱਤੇ ਪੂਰੇ ਪੰਜਾਬ ਦੇ ਵਿੱਚ, ਤੇ ਛੱਬੀ ਲੱਖ ਭਰਤੀ ਕਿੱਥੋਂ ਹੋ ਗਈ? ਇਹਨਾਂ ਨੇ ਸਿਰਫ ਵੋਟਰ ਲਿਸਟਾਂ ਕਢਾ ਕੇ ਘਰੇ ਬਹਿ ਕੇ ਬੰਦੇ ਰੱਖ ਕੇ ਦਿਹਾੜੀ ਤੇ ਉਹਨਾਂ ਤੋਂ ਫਾਰਮ ਭਰਾ ਕੇ ਇਕੱਠੇ ਕਰਕੇ ਦਿੱਤੇ ਐ। ਉਹਨਾਂ ਫਾਰਮਾਂ ਦੇ ਆਧਾਰ ਤੇ ਹੀ ਆਪਣੇ ਬੰਦੇ ਡੈਲੀਗੇਟ ਚੁਣ ਲਏ ਤੇ ਆਪ ਪ੍ਰਧਾਨ ਬਣ ਗਿਆ। ਜਦੋਂ ਕਿ ਅਸਲ ਗੱਲ ਇਹ ਸੀ ਬਈ ਜਿਹੜੀ ਉਹ ਕਮੇਟੀ ਬਣੀ ਸੀ ਉਹਦੀ ਉਹਦੀ ਭਰਤੀ ਨੂੰ ਸਹੀ ਗਿਣਿਆ ਜਾਣਾ ਸੀ, ਪਰ ਇਹਨਾਂ ਨੇ ਨਹੀਂ ਇਹ ਗੱਲ ਸਮਝੀ। ਅੱਗੇ ਆ ਜਾਓ ਸਾਧ ਸੰਗਤ ਜੀ, ਭਗਵੰਤ ਮਾਨ ਦੀ ਜਿਹੜੀ ਇਹ ਸਰਕਾਰ ਹੈ, ਇਹਨੇ ਜਿੰਨੇ ਵੀ ਵਾਅਦੇ ਕੀਤੇ ਸੀ ਪਹਿਲਾਂ, ਇਹ ਕਿਸੇ ਵਾਅਦੇ ਤੇ ਆਪਣੇ ਖਰੀ ਨਹੀਂ ਉਤਰੀ। ਸਾਧ ਸੰਗਤ, ਹੁਣ ਇਹਨੇ ਇੱਕ ਪਿੱਛੇ ਜੇ ਨਵਾਂ ਸ਼ੋਸ਼ਾ ਫੜਿਆ ਸੀ ਵੀ ਘਰ ਢਾਹ ਦੋ। ਉਹ ਗਰੀਬਾਂ ਦੇ ਘਰ ਹੈ। ਮੈਂ ਨਹੀਂ ਇਹ ਕਹਿ ਰਿਹਾ ਵੀ ਮੈਨੂੰ ਚਿੱਟਾ ਵੇਚਣ ਵਾਲਿਆਂ ਨਾਲ ਹਮਦਰਦੀ ਹੈ। ਮੇਰੇ ਕਹਿਣ ਦਾ ਮਤਲਬ ਇਹ ਹੈ ਬਈ ਗਰੀਬਾਂ ਦੇ ਘਰ ਹੀ ਕਿਉਂ ਢਾਏ ਜਾਂਦੇ ਐ? ਉਹ ਤਾਂ ਕਿਸੇ ਤੋਂ ਚਿੱਟਾ ਲਿਆ ਕੇ ਵੇਚਦੇ ਐ, ਜਿਨ੍ਹਾਂ ਤੋਂ ਉਹ ਲਿਆਉਣੇ ਐ ਉਹਨਾਂ ਦੇ ਘਰ ਢਾਹ ਕੇ ਦਿਖਾ। ਭਗਵੰਤ ਮਾਨ, ਤੈਨੂੰ ਤਾਂ ਮੰਨਾਂਗੇ ਬਈ ਤੂੰ ਮੁੱਖ ਮੰਤਰੀ ਐ, ਜਿਹੜੀ ਆ ਬੀਬੀ ਫੜੀ ਐ ਇਹਦਾ ਘਰ ਢਾਹ ਕੇ ਦਿਖਾ, ਫੇਰ ਮੰਨੂਗਾ ਤੈਨੂੰ ਵੀ ਤੂੰ ਹੈ ਮੁੱਖ ਮੰਤਰੀ। ਪਰ ਉੱਥੇ ਇਹਦੇ ਹੱਥ ਪਾਉਣ ਦੀ ਇਹਦੇ 'ਚ ਹਿੰਮਤ ਨਹੀਂ ਹੈ। ਸਿਰਫ ਤੇ ਸਿਰਫ ਇਹਨੇ ਇੱਕ ਫੋਕੀ ਵਾਹਵਾਹੀ ਖੱਟਣੀ ਸੀ ਜੀ, ਭਗਵੰਤ ਮਾਨ ਨੇ ਤਾਂ ਨਸ਼ਿਆਂ ਖਿਲਾਫ ਬਹੁਤ ਕੁਝ ਕਰਤਾ ਤੇ ਜੀ ਘਰ ਵੀ ਢਾਹ ਤੇ। ਘਰ ਸਿਰਫ ਚਾਹੇ ਉਹਦੇ ਪਿਓ ਦੀ ਕਮਾਈ ਦਾ ਘਰ ਬਣਿਆ ਹੋਵੇ, ਲੋਕਾਂ ਦੀਆਂ ਨਜ਼ਰਾਂ 'ਚ ਦਿਖਾਉਣ ਨੂੰ ਜੀ ਮੈਂ ਬਹੁਤ ਕੰਮ ਕਰਦਾ ਹਾਂ।
ਇਹ ਗੱਲਾਂ ਨੂੰ ਸਮਝੋ ਸਾਧ ਸੰਗਤ, ਮੈਂ ਕੋਈ ਚਿੱਟਾ ਵੇਚਣ ਵਾਲੇ ਦੇ ਹੱਕ 'ਚ ਨਹੀਂ ਖੜਿਆ। ਮੈਂ ਸਿਰਫ ਇਹ ਗੱਲ ਕਹਿ ਰਿਹਾ ਬਈ ਜਿਹੜੇ ਹੋਰ ਵੱਡੇ ਬੱਚੇ, ਵੱਡੇ ਮਗਰਮੱਛ ਹੈ, ਉਹਨਾਂ ਨੂੰ ਵੀ ਤਾਂ ਫੜ, ਪਰ ਉੱਥੇ ਇਹਦੇ ਹੱਥ ਕੰਬਦੇ ਆ ਸਾਧ ਸੰਗਤ ਜੀ, ਉੱਥੇ ਇਹਦਾ ਹੱਥ ਨਹੀਂ ਪੈਂਦਾ। ਇਹਨੂੰ ਵੀ ਪਤਾ ਹੈ ਬਈ ਸਰਕਾਰ ਆਹੀ ਡੇਢ ਸਾਲ ਰਹਿ ਗਿਆ, ਮੁੜ ਕੇ ਮੈਂ ਕੀ ਕਰੂੰਗਾ, ਕਿਉਂਕਿ ਸਾਧ ਸੰਗਤ ਜੀ ਝਾੜੂ ਦੀ ਕੋਈ ਕੁਰਬਾਨੀ ਨਹੀਂ ਹੈ। ਜਿਹੜੀ ਗੱਲ ਕਰਕੇ ਹੋਂਦ ਚ ਆਈ ਹੈ, ਸਿਰਫ ਇਹ ਕਾਂਗਰਸ ਤੇ ਬਾਦਲਾਂ ਦਾ ਵਿਰੋਧ ਸੀ ਜਿਹਦੇ ਕਰਕੇ ਇਹ ਜਿੱਤੇ ਹੈ। ਪਰ ਜੋ ਲੋਕਾਂ ਤੋਂ ਆਸਾਂ ਸੀ, ਲੋਕ ਬਹੁਤ ਛੇਤੀ ਸਮਝ ਗਏ ਇਹਨੂੰ। ਗਾਹਾਂ ਨੂੰ ਮੈਂ ਤੁਹਾਨੂੰ ਯਕੀਨ ਦਿਵਾਉਣਾ, ਜੇ ਇਹਨਾਂ ਦੀ ਇੱਕ ਸੀਟ ਵੀ ਆ ਜਾਵੇ, ਇੱਕ, ਬਹੁਤ ਬੁਰਾ ਹਾਲ ਹੋ ਗਿਆ ਪਿੰਡਾਂ 'ਚ ਇਹਨਾਂ ਦਾ। ਕੰਮ ਕੋਈ ਕੀਤਾ ਨਹੀਂ। ਸਭ ਤੋਂ ਵੱਡੀ ਗੱਲ ਸਾਧ ਸੰਗਤ ਜੀ, ਸੈਂਟਰ ਦੀ ਗ੍ਰਾਂਟ ਆਉਂਦੀ ਹੈ ਸੜਕਾਂ ਦੀ, ਪ੍ਰਧਾਨ ਮੰਤਰੀ ਯੋਜਨਾ ਦੀ। ਜਿੱਦਾਂ ਸੈਂਟਰ ਦੀ ਸਕੀਮ ਹੈ, ਉਹਦਾ ਉਦਘਾਟਨ ਕਰਨਾ ਮੈਂ ਅੱਜ ਇੱਕ ਦੋ ਦਿਨ ਪਹਿਲਾਂ ਹੀ ਝਾੜੂ ਦੇ ਐਮਐਲਏ ਉੱਥੇ ਹੀ ਨੀਂਹ ਪੱਥਰ ਦਾ ਉਦਘਾਟਨ ਕਰੇ ਆਉਣਗੇ। ਇਹਨਾਂ ਦਾ ਹੱਕ ਹੀ ਨਹੀਂ ਹੈ। ਸੈਂਟਰ ਦੀ ਸਕੀਮ ਤੇ ਐਮਐਲਏ ਦਾ ਕੋਈ ਰਾਈਟ ਨਹੀਂ ਹੁੰਦਾ। ਪਰ ਇਹ ਕਰਨ ਕੀ ਵਿਚਾਰੇ, ਭਗਵੰਤ ਮਾਨ ਗਰਾਂਟ ਹੀ ਨਹੀਂ ਦਿੰਦਾ, ਇਹ ਕਾਹਦਾ ਨੀਂਹ ਪੱਥਰ ਰੱਖਣ। ਆਹ ਕੰਮ ਕੀਤਾ ਇਹਨਾਂ ਨੇ। ਹੁਣ ਟਾਇਲਟ ਬਣਾਏ ਸੀ, ਬਾਥਰੂਮ ਠੀਕ ਕਰਾਏ ਸੀ। ਸਾਧ ਸੰਗਤ ਜੀ, ਬਾਥਰੂਮਾਂ ਦਾ ਨੀਂਹ ਪੱਥਰ ਰੱਖਤਾ, ਉਹ ਵੀ ਠੀਕ ਕਰਾਉਣ ਦਾ। ਤੁਸੀਂ ਸੋਚ ਦੇਖੋ ਕਿੱਥੇ ਖੜੀ ਹੈ ਸਰਕਾਰ ਦੀ। ਸਿਰਫ ਬਾਥਰੂਮਾਂ ਦਾ ਹੀ ਨੀਂਹ ਪੱਥਰ ਰੱਖਦਾ ਵੀ ਅਸੀਂ ਬਾਥਰੂਮ ਠੀਕ ਕਰਾਏ ਆ। ਦਿੱਲੀੋਂ ਇਹ ਵੀ ਜੋ ਝਾੜੂ ਦੇ ਮੈਂਬਰ ਜਾਂ ਪ੍ਰਧਾਨ ਜਾਂ ਐਮਪੀ ਐਮਐਲਏ ਕਰਦੇ ਆ, ਉਹ ਵੱਖਰਾ ਹੀ ਹੁੰਦਾ ਹੈ। ਸਾਧ ਸੰਗਤ ਜੀ, ਦਿੱਲੀੋਂ ਹਾਰ ਕੇ ਹੁਣ ਉਰੇ ਆ ਕੇ ਬਹਿ ਗਏ। ਬਈ ਦਿੱਲੀ ਦਾ ਕੋਈ ਪੁੱਛਦਾ ਨਹੀਂ, ਡੇਢ ਕੁ ਸਾਲ ਹੈਗਾ, ਹੁਣ ਪੰਜਾਬ 'ਚ ਹੀ ਰਾਜ ਕਰ ਲਈਏ। ਬਈ ਤੁਹਾਨੂੰ ਦਿੱਲੀ 'ਚ ਕੋਈ ਕੰਮ ਨਹੀਂ, ਤੁਸੀਂ ਵਿਹਲੇ ਹੋ ਕੇ ਉਰੇ ਆ ਕੇ।
ਜਮਾਂ ਹੀ ਵਿਹਲੇ ਹੋ ਤੁਸੀਂ। ਸੋਚਣ ਵਾਲੀਆਂ ਗੱਲਾਂ ਐ, ਸੋਚਣ ਵਾਲੀਆਂ ਸਾਧ ਸੰਗਤ ਜੀ। ਇਹ ਸਿਰਫ ਰਾਜ ਦੇ ਭੁੱਖੇ ਐ, ਰਾਜ ਦੇ ਭੁੱਖੇ ਐ, ਕੁਝ ਨਹੀਂ ਚਾਹੁੰਦੇ ਹੋ, ਕੋਈ ਲੋਕਾਂ ਦੀ ਭਲਾਈ ਨਹੀਂ ਚਾਹੁੰਦੇ। ਬੜੀਆਂ ਬੜੀਆਂ ਗੱਲਾਂ, ਮੇਰਾ ਰਾਜ ਆਊਗਾ ਮੈਂ ਧਰਨਾ ਨਹੀਂ ਦੇਣ ਦਊਂਗਾ ਕਿਸੇ ਨੂੰ। ਉਦੋਂ ਤਾਂ ਟੈਂਕੀਆਂ ਤੇ ਆਪ ਚੜ੍ਹ ਜਾਂਦਾ ਸੀ ਪਹਿਲਾਂ, ਹਲੇ ਧਰਨਾ ਦੇਣ ਵਾਲੇ ਕਾਂਗਰਸ ਦੀ ਸਰਕਾਰ 'ਚ ਬਾਅਦ ਚੜ੍ਹਦੇ ਸੀ, ਪਹਿਲਾਂ ਉੱਪਰ ਚੜ੍ਹਿਆ ਹੁੰਦਾ ਸੀ। ਸਮਝੋ ਸਾਧ ਸੰਗਤ ਜੀ ਇਹ ਗੱਲਾਂ ਨੂੰ, ਸਮਝੋ ਇਹ ਗੱਲਾਂ ਨੂੰ। ਕਿਸੇ ਨੇ ਤੁਹਾਡਾ ਭਲਾ ਨਹੀਂ ਕਰਨਾ, ਭਲਾ ਉਹੀ ਕਰ ਸਕਦਾ ਹੈ ਤੁਹਾਡਾ ਜਿਨ੍ਹਾਂ ਨੇ ਪਹਿਲਾਂ ਕੌਮ ਲਈ ਕੁਝ ਕੀਤਾ ਹੈ। ਉਹਨਾਂ ਨੇ ਤਾਂ ਕੀਤਾ ਪਹਿਲਾਂ, ਉਹਨਾਂ ਦੇ ਪਰਿਵਾਰਾਂ 'ਚ ਜਾਂ ਉਹਨਾਂ 'ਚ ਕੌਮ ਲਈ ਦਰਦ ਸੀ। ਅੰਮ੍ਰਿਤਪਾਲ ਨੂੰ ਕੋਈ ਲੋੜ ਨਹੀਂ ਸੀ, ਉਹ ਬਾਹਰ ਵਧੀਆ ਕੰਮ ਕਰਦਾ ਸੀ। ਉਰੇ ਆ ਕੇ ਤੁਹਾਨੂੰ ਹਲਾਉਣਾ ਦਿੱਤਾ, ਚੱਕ ਕੇ ਸਰਕਾਰ ਨੇ ਅੰਦਰ ਕਰਤਾ। ਤੁਸੀਂ ਐਮਪੀ ਬਣਾਤਾ ਪਰ ਬਾਹਰ ਨਹੀਂ ਛੱਡਿਆ। ਇਸ ਤੋਂ ਪਹਿਲਾਂ ਮੈਂ ਕਿਸੇ ਦਾ ਨਾਂ ਨਹੀਂ ਲੈਂਦਾ, ਐਮਪੀ ਛੱਡੇ ਸੀ, ਕਹਿੰਦੇ ਸੀ ਜੀ ਅਸੀਂ ਐਮਪੀ ਬਣ ਗਏ ਤਾਂ ਤੁਹਾਨੂੰ ਛੱਡਿਆ। ਜੇ ਐਮਪੀ ਬਣੇ ਤੇ ਛੱਡਿਆ ਸੀ ਤਾਂ ਅੰਮ੍ਰਿਤਪਾਲ ਨੂੰ ਕਿਉਂ ਨਹੀਂ ਛੱਡਿਆ? ਇਹ ਸਿਰਫ ਤੇ ਸਿਰਫ ਪੰਜਾਬ ਨੂੰ ਬਰਬਾਦ ਕਰਨਾ ਚਾਹੁੰਦੇ ਹੈ। ਸਾਧ ਸੰਗਤ, ਅੱਜ ਮੇਰੇ ਨਾਲ ਵਾਅਦਾ ਕਰਕੇ ਜਾਓ ਕਿ ਡੇਢ ਸਾਲ ਤੁਸੀਂ ਵਰਕ ਕਰੋਗੇ ਦੱਬ ਕੇ, ਲੋਕਾਂ ਨੂੰ ਜਾਗਰੂਕ ਕਰੋਗੇ ਅੰਮ੍ਰਿਤਪਾਲ ਦੀਆਂ ਪਾਲਿਸੀਆਂ ਨਾਲ। ਤੇ ਅੱਜ ਪ੍ਰਣ ਕਰਕੇ ਜਾਓ ਕਿ ਦੋ ਹਜ਼ਾਰ ਸਤਾਈ ਚ ਆਪਾਂ ਅੰਮ੍ਰਿਤਪਾਲ ਨੂੰ ਮੁੱਖ ਮੰਤਰੀ ਬਣਾਉਣਾ। ਸਾਧ ਸੰਗਤ ਜੀ, ਬਹੁਤ ਬਹੁਤ ਵੱਡੀ ਕੁਰਬਾਨੀ ਹੈ ਉਹ ਮੁੰਡੇ ਦੀ, ਕੋਈ ਐਸੀ ਗੱਲ ਨਹੀਂ ਹੈ ਬਈ ਸਰਕਾਰਾਂ ਦਾ ਬੰਦਾ, ਜੇ ਸਰਕਾਰਾਂ ਦਾ ਹੁੰਦਾ ਫਿਰ ਅੰਦਰ ਹੀ ਹੁੰਦਾ, ਫਿਰ ਤਾਂ ਬਾਹਰ ਹੁੰਦਾ। ਸੋਚਣ ਵਾਲੀ ਗੱਲ ਹੈ, ਜੇ ਸਰਕਾਰਾਂ ਦਾ ਹੁੰਦਾ ਤਾਂ ਬਾਹਰ ਹੁੰਦਾ ਜਾਂ ਅੰਦਰ ਹੁੰਦਾ?
ਸਾਧ ਸੰਗਤ, ਕੋਈ ਗੱਲ ਨਹੀਂ ਸਰਕਾਰਾਂ ਨਾਲ ਉਹਦੀ, ਉਹ ਸਿਰਫ ਪੰਜਾਬ ਦਾ ਭਲਾ ਚਾਹੁੰਦਾ ਹੈ, ਪੰਜਾਬ ਚੋਂ ਨਸ਼ੇ ਖਤਮ ਕਰਨਾ ਚਾਹੁੰਦਾ ਹੈ, ਤੁਹਾਨੂੰ ਤੁਹਾਡੀ ਹੋਂਦ ਨਾਲ ਜਾਣੂ ਕਰਾਉਣੀ ਚਾਹੁੰਦਾ ਹੈ। ਇਸ ਲਈ ਆਪਾਂ ਸਾਰਿਆਂ ਨੇ ਹੁਣ ਡੇਢ ਸਾਲ ਮਿਹਨਤ ਕਰਨੀ ਹੈ ਦੋ ਹਜ਼ਾਰ ਸਤਾਈ ਦੇ ਇਲੈਕਸ਼ਨਾਂ ਤੱਕ ਤੇ ਅੰਮ੍ਰਿਤਪਾਲ ਨੂੰ ਮੁੱਖ ਮੰਤਰੀ ਬਣਾਉਣਾ। ਬਾਕੀ ਸਾਧ ਸੰਗਤ ਜੀ, ਕੋਈ ਵੀ ਐਸੀ ਗੱਲ ਕਹੀ ਹੋਵੇ ਕਿਸੇ ਨਾਲ ਜਿਹਦੇ ਨਾਲ ਕਿਸੇ ਦਾ ਵੀ ਮਨ ਦੁਖਿਆ ਹੋਵੇ ਤਾਂ ਮੈਂ ਹੱਥ ਬੰਨ੍ਹ ਕੇ ਮਾਫੀ ਮੰਗਦਾ ਤੇ ਆਪ ਸਭ ਨੂੰ ਵਿਸ਼ਵਾਸ ਦਿਵਾਉਣਾ ਕਿ ਤੁਸੀਂ ਸਾਡਾ ਸਾਥ ਦਿਓ, ਕਿਉਂਕਿ ਜੇ ਜਿਹੜੇ ਅਸੀਂ ਬੰਦੇ ਜਾਂ ਆਪਣੇ ਮੈਂਬਰ ਅੱਗੇ ਲੈ ਕੇ ਆਵਾਂਗੇ ਉਹ ਸਾਰੇ ਕੁਰਬਾਨੀ ਵਾਲੇ ਪਰਿਵਾਰਾਂ ਦੇ ਹੋਣਗੇ ਤਕਰੀਬਨ, ਜਿਨ੍ਹਾਂ ਦੀ ਪਹਿਲਾਂ ਹੀ ਕੌਮ ਨੂੰ ਬਹੁਤ ਦੇਣ ਹੈ। ਇਸ ਲਈ ਮੈਂ ਆਸ ਕਰਦਾ ਕਿ ਤੁਸੀਂ ਸਾਰੇ ਸਾਡਾ ਵੱਧ ਚੜ੍ਹ ਕੇ ਸਾਥ ਦਿਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।